ਹੂੰ ਆਹ ਲਓ ਜੀ, ਕੈਵਲੀਨ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਆਪਣੇ ਭਰਾ ਕੁਲਵਿੰਦਰ ਸਿੰਘ ਲਾ ਰਹੇ ਨੇ ਬੂਟਾ। ਆਹ ਦੇਖੋ ਕੈਵਲੀਨ, ਦੇਖੋ ਕਿਵੇਂ ਖੁਸ਼। ਬਾਈ ਕਰ ਦੋ। ਜੇ ਹਰ ਇੱਕ ਭਰਾ ਆਪਣੇ ਬੱਚਿਆਂ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਲਾਵੇ ਤਾਂ ਬੜੀ ਵਧੀਆ ਗੱਲ ਹੈ। ਤੇ ਆਹ ਦੇਖੋ, ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਆਪਣੇ ਬੱਚਿਆਂ ਦੇ ਜਨਮ ਦਿਨ ਤੇ ਲਾਓ। ਕਿਉਂ ਕੁਲਵਿੰਦਰ ਬਾਈ?
ਹਾਂਜੀ।
ਤੇ ਅੱਜ ਫਿਰ ਬੇਟੀ ਦੇ ਜਨਮ ਦਿਨ ਦੀ ਖੁਸ਼ੀ 'ਚ ਲਾ ਰਹੇ ਆ ਬੂਟੇ।
ਹਾਂਜੀ।
ਕੀ ਕਹਿਣਾ ਚਾਹੁੰਦੇ ਆ ਜਿਹੜੇ ਆਪਣੇ ਭਰਾ ਦੇਖ ਰਹੇ ਆ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ ਵੀ ਗਰਮੀ ਬਹੁਤ ਜ਼ਿਆਦਾ ਵੱਧ ਗਈ ਹੈ।
ਹੂੰ।
ਆਪਣਾ ਪੰਜਾਬ ਫੇਸ ਕਰ ਰਿਹਾ, ਫਿਫਟੀ 'ਚ ਹੋ ਗਿਆ। ਜੇ ਆਪਾਂ ਬੂਟੇ ਨਹੀਂ ਲਾਏ ਤਾਂ ਆਉਣ ਵਾਲੇ ਸਮੇਂ 'ਚ ਸੱਠ ਸੱਤਰ ਕ੍ਰਾਸ ਕਰੂਗਾ, ਇੰਨੀ ਜਲਦੀ ਪਤਾ ਵੀ ਨਹੀਂ ਚੱਲਣਾ ਆਪਾਂ ਨੂੰ।
ਹੂੰ ਹੂੰ ਹੂੰ।
ਤੇ ਇਸ ਕਰਕੇ ਵੀ ਆਪਾਂ ਨੂੰ ਵੱਧ ਤੋਂ ਵੱਧ ਬੂਟੇ ਲਾਉਣੇ ਚਾਹੀਦੇ, ਤੇ ਬੂਟੇ ਲਾਉਣ ਦਾ ਬਹਾਨਾ ਲੱਭ ਸਕਦੇ ਹਾਂ ਆਪਾਂ।
ਹੂੰ।
ਬੱਚੇ ਦਾ ਜਨਮ ਦਿਨ ਹੈ, ਘਰ ਵਾਲੀ ਦਾ ਜਨਮ ਦਿਨ ਹੈ, ਜਾਂ ਕੋਈ ਆਪ ਦਾ ਜਨਮ ਦਿਨ ਹੈ, ਆਪਦੀ ਮੈਰਿਜ ਐਨੀਵਰਸਰੀ ਹੈ, ਕੁਛ ਵੀ ਆਪਾਂ ਉਸ ਦਿਨ 'ਤੇ ਬੂਟਾ ਲਾਈਏ।
ਹੂੰ ਹੂੰ ਹਾਂਜੀ। ਹੂੰ ਹੂੰ
ਤਾਂ ਕਰਕੇ ਫਿਰ ਬੂਟਾ ਲਾਉਣ ਤੋਂ ਬਾਅਦ ਉਹਦੀ ਕੇਅਰ ਵੀ ਹੁੰਦੀ ਰਹੇ ਕਿਸੇ ਤਰੀਕੇ ਨਾਲ।
ਸਹੀ ਸਹੀ ਗੱਲ ਹੈ ਜੀ।
ਤੇ ਬਸ ਇੱਦਾਂ ਹੌਲੀ ਹੌਲੀ ਥੋੜ੍ਹਾ ਜਿਹਾ, ਜਾਣੀ ਜਿੰਨਾ ਕੁ ਆਪਾਂ ਰੋਲ ਅਦਾ ਕਰ ਸਕਦੇ ਹਾਂ, ਉਨਾ ਕੁ ਕਰਨਾ ਚਾਹੀਦਾ।
ਸਹੀ ਗੱਲ ਹੈ ਜੀ।
ਜੀ।
ਤੇ ਲਾਓ ਫਿਰ ਬੂਟੇ, ਕਰੋ ਸ਼ੁਰੂ।
ਠੀਕ ਹੈ।
ਇਹ ਛਤਰੀ ਵਾਲੀਆਂ ਡੇਕਾਂ ਨੇ ਜੀ। ਆਪਣੇ ਭਰਾ ਹੋਰਾਂ ਨੇ ਕਿਹਾ ਵੀ ਸਾਨੂੰ ਤੀਹ ਪੈਂਤੀ ਜਿਹੜੀਆਂ ਡੇਕਾਂ ਹੈਗੀਆਂ ਨੇ ਵੀ ਅਸੀਂ ਲਵਾਵਾਂਗੇ। ਇਹ ਉਹ ਛਤਰੀਆਂ ਵਾਲੀਆਂ ਨੇ, ਆਪਣੀਆਂ ਪੁਰਾਣੀਆਂ ਡੇਕਾਂ ਨੇ, ਉਹ ਲਾ ਰਹੇ ਨੇ। ਤੇ ਆਹ ਵੱਡੀਆਂ ਵੱਡੀਆਂ ਡੇਕਾਂ ਲਿਆਉਣੀਆਂ ਨੇ ਹੁਣ। ਇਹ ਕਹਿੰਦੇ ਆਪਾਂ ਹੋਰ ਤੁਹਾਨੂੰ ਲੈ ਕੇ ਦੇਵਾਂਗੇ।
ਥੱਲੇ ਪਾਸੋਂ ਪਾੜ ਦਈਏ ਉਵੇਂ ਜਿਹਾ ਤਾਂ ਨਹੀਂ,
ਹਾਂਜੀ, ਕੋਈ ਚੱਕਰ ਨਹੀਂ, ਪਾਣੀ ਪੈ ਜੂਗਾ ਉਹਨਾਂ। ਉਹ ਕਰ ਦਿਓ।
ਮਤਲਬ ਠੀਕ ਹੈ,
ਹਾਂ ਹਾਂ, ਉਹ ਕਹੀ ਨਾ ਪਾ ਦਿਓ।
ਠੀਕ।